ਚਾਹੋਗੇ, ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ ਸੀ?
ये शाहपुर अफगाना गांव में आकर आज हमने जब सबसे मुलाकात करी और सबको मिले तो मुझे दिखा कि कितनी यहाँ पर कितना नुकसान हुआ है बारिश से। आठ फुट पानी भरा है, उसके बाद भी लोग यहाँ पर मेहनत कर रहे हैं एक दूसरे को सहयोग करने के लिए। ये हमारे भारत की ताकत है। पूरे देश से यहाँ पर इतने लोगों की मदद आई है, गुजरात से, महाराष्ट्र से, अलग अलग शहरों से यहाँ पर लोगों को मदद आई है। हमने भी सोचा कि हम भारत विकास परिषद और अपनी ट्रस्ट कमला अंकीबाई घमंडी रामजी गोवानी ट्रस्ट के तहत कुछ मदद इन तक पहुँचाएँ। अभी तो शुरुआत ही हुई है। जब यहाँ आने के बाद मिले, जैसे सरपंच जी से सुना, बाकी महिलाओं से बात किया, बाकी सब भाई साहब भाइयों से यहाँ बात हुई तो पता चला कि किस तरह से इनने इस मुश्किल का सामना किया। पर मैंने पहले भी कहा कि प्रगति के सामने तो किसी की नहीं चली है, ये ऊपर वाले की मर्ज़ी थी जो ये हुआ है। इसको मिलकर हमें लड़ना है और आगे बढ़ना है। तो आज हम लोग यहाँ पर कंबल और फोल्डेबल बेड्स, बेडशीट, कटोरी, चम्मच, ग्लास और कुछ सैनिटरी पैड्स, कुछ मेडिकल का सामान ये दे रहे हैं। और आने वाले टाइम में जब स्थिति ठीक होगी तो मेडिकल कैंप्स पे काम किया जाएगा और और स्थिति ठीक होने के बाद हम इस गांव को अभी से अडॉप्ट कर रहे हैं और कोशिश करेंगे कोशिश करेंगे कि आने वाले टाइम में यहाँ पे अच्छा स्किल डेवलपमेंट खोल सकें और यहाँ की महिलाएं और पुरुषों को इतना सक्षम बनाएं कि अपने घर को अच्छे से चला सकें, इनको किसी की ज़रूरत ना पड़े, ना हमारी ना भारत विकास परिषद की।
ਸਰ, ਸਾਰਿਆਂ ਨੂੰ ਨਮਸਕਾਰ। ਅੱਜ ਜਿਹੜਾ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ, ਉਹਨਾਂ ਦੇ ਨਾਲ ਨਾਲ ਭਾਰਤ ਵਿਕਾਸ ਪਰਿਸ਼ਦ ਪੰਜਾਬ ਉੱਤਰ ਤੇ ਖੇਤਰ ਇੱਕ ਰੀਜਨ ਪੰਜਾਬ ਰੀਜਨ, ਉਹਨਾਂ ਦੇ ਨਾਲ ਨਾਲ ਸਾਡੇ ਵਿੱਚ ਮੈਡਮ ਨਿਰਤਿਸ਼ ਜੀ, ਜਿਹੜੇ ਸਾਡੇ ਮਹਿਲਾ ਦੇ ਪ੍ਰਮੁੱਖ ਹੈ ਆਲ ਇੰਡੀਆ ਦੇ, ਉਹ ਵੀ ਇੱਥੇ ਆਏ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਸਾਡੀ ਬ੍ਰਾਂਚ ਵੱਲੋਂ ਇੱਥੇ ਇੱਕ ਜਿਹੜਾ ਲੋਕਾਂ ਨੂੰ ਰਾ- ਸਮਾਨ ਦੇਣ ਦਾ ਇੱਕ ਕੈਂਪ ਲਗਾਇਆ ਗਿਆ ਵਾ। ਉਹਦੇ ਸੰਦਰਭ ਦੇ ਵਿੱਚ ਪਿਛਲੇ ਤਿੰਨ ਚਾਰ ਦਿਨ ਪਹਿਲੇ ਸਾਡੀ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਦੀ ਟੀਮ ਨੇ ਪਿੰਡ ਦਾ ਦੌਰਾ ਕੀਤਾ ਸੀਗਾ, ਘਰ ਘਰ ਜਾ ਕੇ ਉਹਦਾ ਮੁਆਇਨਾ ਕੀਤਾ ਸੀ। ਉਹਦੇ ਨਾਲ ਸਾਡੇ ਵਿੱਚ ਅਨਿਲ ਭਾਰਦਵਾਜ ਜੀ ਸਾਡੇ ਸਹਿਯੋਗੀ ਰਹੇ ਨੇ, ਜਿਨ੍ਹਾਂ ਨੇ ਸਾਨੂੰ ਪਿੰਡ ਦੇ ਵਿੱਚ ਦੱਸਿਆ ਕਿ ਇਹ ਪਿੰਡ ਜਿਹੜਾ ਵਾ ਬਾੜ੍ਹ ਦੇ ਨਾਲ ਬਹੁਤ ਪ੍ਰਭਾਵਿਤ ਹੋਇਆ, ਜਿੱਥੇ ਘਰਾਂ ਦੇ ਵਿੱਚ ਅੱਠ ਅੱਠ ਤੋਂ ਲੈ ਕੇ ਦਸ ਦਸ ਫੁੱਟ ਪਾਣੀ ਆ ਗਿਆ ਸੀਗਾ। ਉਹਨਾਂ ਦੇ ਨਾਲ ਲੈ ਕੇ ਅਸੀਂ ਹਰ ਘਰ ਦਾ ਵਿੱਚ ਸਰਵੇ ਕੀਤਾ, ਉੱਥੇ ਦੇਖਿਆ ਕਿ ਕਿਹੜੀ ਕਿਹੜੀ ਚੀਜ਼ਾਂ ਦੀ ਕਮੀ ਆ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਉਸੇ ਵਾਸਤੇ ਅੱਜ ਜਿਹੜਾ ਉਪਰਾਲਾ ਸਿਟੀ ਬ੍ਰਾਂਚ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਅਸੀਂ ਪਿੰਡ ਵਾਸੀਆਂ ਨੂੰ ਇੱਕ ਇੱਕ ਕੰਬਲ ਦੇ ਰਹੇ ਹਾਂ, ਬੈੱਡ ਸ਼ੀਟ ਦੇ ਰਹੇ ਹਾਂ।
ਫੋਲਡਿੰਗ ਬੈੱਡ ਦੇ ਰਹੇ ਹਾਂ, ਮੱਛਰਦਾਨੀਆਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਜਾਲੀ ਵਾਲੇ ਦਰਵਾਜ਼ੇ ਨਹੀਂ ਹੈਗੇ, ਜਿਹੜੇ ਛੱਤਾਂ ਤੇ ਸੌਣ ਨੂੰ ਮਜਬੂਰ ਹੈਗੇ ਆ, ਉਹਨਾਂ ਨੂੰ ਮੱਛਰਦਾਨੀਆਂ ਵੀ ਦੇ ਰਹੇ ਹਾਂ। ਉਹਦੇ ਨਾਲ ਸਾਨੂੰ ਉਦੋਂ ਪਿੰਡ ਦੇ ਲੋਕਾਂ ਨੇ ਤੇ ਸਰਪੰਚ ਸਾਹਿਬਾਂ ਨੇ ਕਿਹਾ ਸੀ, ਕਿਉਂਕਿ ਪਿੰਡ ਦਾ ਜਿਹੜਾ ਪਾਣੀ ਪੀਣ ਯੋਗ ਨਹੀਂ ਰਿਹਾ ਫਲੱਡ ਕਰਕੇ, ਉਹ ਪਾਣੀ ਪੀਣ ਵਾਲੇ ਪਾਣੀ ਦੀਆਂ ਵੀ ਚਾਰ ਚਾਰ ਬੋਤਲਾਂ ਜਿਹੜੀਆਂ ਲੀਟਰ ਦੀਆਂ ਹਰ ਘਰ ਦੇ ਵਿੱਚ ਦਿੱਤੀਆਂ ਜਾਣਗੀਆਂ। ਉਹਦੇ ਨਾਲ ਆਪਾਂ ਓਡੋਮਾਸ ਦੀਆਂ ਟਿਊਬਸ ਵੀ ਦਾਂਗੇ ਔਰ ਪੈ- ਮਹਿਲਾਵਾਂ ਨੂੰ, ਬੇਟੀਆਂ ਨੂੰ ਸੈਨਟਰੀ ਨੈਪਕਿਨ ਵੀ ਅੱਜ ਦੇ ਰਹੇ ਹਾਂ। ਇਹ ਸਾਡਾ ਇੱਕ ਪਹਿਲਾ ਜਿਹੜਾ ਪੜਾਅ ਹੈ। ਉਸ ਤੋਂ ਬਾਅਦ ਵੀ ਆ ਬਰਤਨ, ਸੌਰੀ, ਬਰਤਨ ਵੀ ਹੈ, ਜਿਹਦੇ ਵਿੱਚ ਥਾਲੀ ਹੈ, ਗਲਾਸ ਹੈ, ਕੌਲੀਆਂ, ਚਮਚ ਹੈ। ਉਹਦੇ ਨਾਲ ਨਾਲ ਜਿਹੜੇ ਪੁਰਾਣੇ ਕੱਪੜੇ ਜਿਹੜੇ ਵਰਤਣਯੋਗ ਹੁੰਦੇ ਆ, ਘਰਾਂ ਦੇ ਵਿੱਚ ਪੁਰਾਣੇ ਛੋਟੇ ਹੋ ਜਾਂਦੇ ਕੱਪੜੇ, ਉਹ ਵੀ ਲੈ ਕੇ ਆਏ ਆ ਪਿੰਡ ਵਾਸੀਆਂ ਨੂੰ ਅਸੀਂ ਦੇਣ ਵਾਸਤੇ। ਇਹ ਸਾਡਾ ਪਹਿਲਾ ਜਿਹੜਾ ਪੜਾਅ ਹੈ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਸਮਾਨ ਜਿਹੜਾ ਵਾ, ਜੋ ਜ਼ਰੂਰਤ ਮੁਤਾਬਕ ਜਿਹੜੇ ਰਹਿ ਜਾਣਗੇ ਲੋਕ, ਉਹਨਾਂ ਨੂੰ ਵੀ ਪਹੁੰਚਾਇਆ ਜਾਏਗਾ। ਉਹਦੇ ਨਾਲ ਨਾਲ ਜਿਹੜੀ ਹੋਰ ਜੋ ਜ਼ਰੂਰਤ ਹੋਏਗੀ, ਉਹ ਵੀ ਅਸੀਂ ਸਮਾਨ ਉਪਲਬਧ ਕਰਾਵਾਂਗੇ।